ਤੇਰੀ ਬੋਲੀ
ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ।
ਓ ਕਾਪੀ ਗਿਰ ਗਈ।
ਦੇਖੋ ਜੱਪੂ, ਜੱਪੂ ਦੇਖੋ, ਇਹ ਪੜ੍ਹਾਈ ਕਰ ਰਹੀ ਆ। ਸਾਡੀ ਪੜ੍ਹਾਕੀ ਕਿੱਥੇ ਬੈਠੀ ਹੈ?
ਵਨ ਵਨ ਲਿਖੋ।
One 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 copy ਆਇਆ ਆ। ਪੇਜ ਕੀ ਕੀਤੇ ਆ, ਹਾਲ ਕੀ ਕੀਤਾ ਪੇਜਾਂ ਦਾ? ਹੈਂ, ਉਹ ਕੀ ਕਰ ਰਿਹਾ ਜੱਪ? ਹੈਂ, ਕੀ ਕਰਦਾ? ਉਹ ਖਾ ਖਾ ਕੀ ਹੋਇਆ? ਬੋਲ ਵਾ ਤੇ
ਮੈਂ ਭੁੱਲ ਮੋਟੀ।
ਹੂੰ। ਜਿਵੇਂ ਕਿ ਵਾਹਿਗੁਰੂ ਜੀ ਸਾਰਿਆਂ ਨੂੰ ਆਪਣੇ ਨਾਮ ਬਾਣੀ ਨਾਲ ਜੋੜਨ, ਮੈਨੂੰ ਵੀ ਤੇ ਤੁਹਾਨੂੰ ਵੀ ਸਾਰਿਆਂ ਨੂੰ, ਕਿਉਂਕਿ ਕਹਿੰਦੇ ਵੀ ਨਾਮ ਬਾਣੀ ਹੋਈ ਨਾਲ ਜਾਣੀ ਹੈ, ਕੋਈ ਬੇਈਮਾਨੀ ਨਹੀਂ ਜਾਣੀ। ਕੋਈ ਆਪਾਂ ਬੇਈਮਾਨੀ ਨਾਲ ਇਕੱਠਾ ਕੀਤਾ ਕੋਈ ਧਨ ਦੌਲਤ ਨਾਲ ਨਹੀਂ ਜਾਣਾ ਗਾ, ਹੈ ਨਾ? ਅਤੇ ਇਸ ਕਰਕੇ ਆਪਣਾ ਹੱਕ ਦਾ ਖਾਓ ਅਤੇ ਉਹਦੇ ਵਿੱਚ ਹੀ ਆਪਣੀ ਭਲਾਈ ਹੈ। ਠੀਕ ਹੈ ਕਿ ਨਹੀਂ? ਹੈਂ, ਨਾ ਅਸੀਂ ਤੇਰੇ ਨੌਕਰ ਰੱਖੇ ਆ ਬਿੰਦ ਬਿੰਦ ਚੱਕਣ ਨੂੰ ਚੀਜ਼ਾਂ?
ਮੈਂ ਬਣੀ ਆ।
ਹੂੰ।
ਮੈਂ ਬਣੀ।
ਤੂੰ ਬਹਿਨੀ ਆ, ਮੈਨੂੰ ਪਤਾ ਤੂੰ ਤਾਂ ਬਹਿਨੀ ਆ। ਹੋਰ ਤੇਜ਼ ਬਣਨਾ ਮੇਰੇ ਪੁੱਤ, ਤੂੰ ਤੇਜ਼ ਬਣਨਾ ਹੁਣ।
ਆ ਹਲੋ।
ਹੈਂ, ਰਮਨ ਆਦਨੇ ਨਾ, ਰਮਨ ਨੇ ਕਿਹਾ ਵੀ ਜਪਨੂਰ ਗਈ ਵੀ ਆ ਬਾਹਰ, ਤੇ ਇਹਨੇ ਕਿਹਾ ਵੀ ਮੈਂ ਅਲਮਾਰੀ ਆਪਦਾ ਸਾਫ ਸਫਾਈ ਕਰ ਲਾਂ, ਜਿਹੜਾ ਸਮਾਨ ਕੱਲ੍ਹ ਨੂੰ ਚਾਹੀਦਾ ਵਿਆਹ ਤੇ ਪਾਉਣ ਵਾਸਤੇ ਉਹ ਆਪਦਾ ਕੱਢ ਲਾਂ, ਹਨਾ, ਸੈੱਟ ਕਰਕੇ ਰੱਖਦਾ।
ਸੈੱਟ ਕਰਕੇ ਰੱਖਦੀ ਸੀ ਮੈਂ, ਉਹਨੇ ਚ ਆ ਗਈ।
ਤੇ ਇਹ ਖੜਾ ਕੇ ਆਪਦਾ ਪੀਟਰ ਜਿਹੜਾ ਆ ਨੇਰੀਆਂ ਠਾਇਆ ਹੀ, ਇਹਦਾ ਧੁੱਸ ਦੇ ਕੇ ਜਿਵੇਂ ਨੀ ਭੀੜ
ਮੈਂ
ਬਿੰਦੀ ਨਹੀਂ ਐ ਨਾ, ਹੇਅਰ ਅਸੈਸਰੀ ਹੈ।
'ਚ
ਐਵੇਂ ਨਾ, ਐਵੇਂ ਕਰਕੇ ਐਵੇਂ ਲਾਈਦਾ।
ਲੰਗਰ ਵਾਲੀ ਭੀੜ 'ਚ ਧੁੱਸ ਜਿਹੇ ਦੇ ਕੇ ਵੜ ਜਾਂਦੇ ਹੁੰਦੇ, ਉਵੇਂ ਵੜ ਗਈ।
ਐਵੇਂ ਲਾ ਲਾ ਕੱਲ ਲਾਦਾ ਤੇਰੇ ਐਵੇਂ ਕੱਲ ਹੈ, ਐਵੇਂ ਤਿਆਰਾ ਕਰਾ ਲੈਣੇ।
ਇਹ ਤੇਰਾ ਨਹੀਂ ਵਿਆਹ ਵੇਲੇ ਲਾਇਆ ਵੇ?
ਹਾਂ।
ਇਹ ਘੁੰਗਰੂ ਲੱਗੇ ਉੱਤੇ?
ਨਹੀਂ, ਐ ਸੂਈ ਐਵੇਂ ਲੱਗਦਾ।
ਅੱਛਾ।
ਮਤਲਬ ਜਾਂ ਤੇ ਜੂੜੇ ਤੇ ਲਾ ਲਓ ਜਾਂ ਐਵੇਂ ਕਰਕੇ ਲਾ ਲਓ, ਉਹ ਹੇਅਰ ਸਟਾਈਲ ਤੇ ਡਿਪੈਂਡ ਕਰਦਾ।
ਹੂੰ ਹੂੰ ਠੀਕ ਹੈ। ਜੱਪੂ, ਤੁਸੀਂ ਕਿੱਥੇ ਪਾਉਣਾ? ਗਜਰੇ ਪਾਈ ਜਾਂਦੀ ਹੈ ਹੁਣ।
ਮੈਂ ਇੱਥੇ ਪਾਣੀ ਆ।
ਕਿੱਥੇ?
ਇੱਥੇ ਪਾਈ, ਇੱਥੇ ਪਾਣੀ ਆ ਮੈਂ।
ਅੱਛਾ ਅੱਛਾ, ਬੜੀ ਸ਼ੌਕੀਨਣ ਆ ਤੂੰ, ਹੈਂ?
ਹਾਂ, ਖੰਡੇ।
ਖੀਨਾ ਖੀਨਾ।
ਸ਼ੌਕੀਨਣ ਹੈ? ਕੀ ਆ? ਸ਼ੌਕੀਨਣ?
ਵਿਆਹ ਹੀ ਭੁਗਤੀ ਜਾਓ ਹਜੇ ਤੇ ਵਿਆਹ ਹੀ ਭੁਗਤਾਈ, ਵਿਆਹ ਹੀ ਆਈ ਜਾਂਦੇ।
ਅੱਛਾ, ਬਾਹਲੀ ਸ਼ੌਕੀਨਣ ਆ ਤੂੰ। ਹੂੰ
ਚੂੜਾ ਪਾਈ ਵੀ ਜਾਂਦੀ ਹੈ। ਮੈਂ ਚੂੜਾ ਨਹੀਂ ਪਾਈਦਾ ਹੁੰਦਾ ਜਪਨੂਰ। ਲੈ
ਹੂੰ।
ਬਾਂਹ ਐਵੇਂ ਮਾਰੇ।
ਬੇਬੇ ਨਹੀਂ ਬਣਨਾ।
ਮੈਂ ਬੱਬੀ ਮੰਨੀ।
ਮੈਂ ਬੇਬੇ ਬਣਨੀ ਆ, ਬੇਬੇ ਨਹੀਂ ਬਣਨਾ।
ਮੈਂ ਬੱਬੀ।
ਬੀਬੀ ਕਿਵੇਂ ਤੁਰਦੀ ਹੁੰਦੀ ਆ?
ਆਏ ਆਏ।
ਆਏ ਆਏ।
ਕਿਵੇਂ ਕਿਵੇਂ ਡੰਡੇ ਨਾਲ ਤੁਰ ਕੇ ਦਿਖਾ, ਡੰਡੇ ਨਾਲ,
ਆ ਫਲੋ।
ਜਾ ਪਾ ਲੈ ਡੰਡਾ, ਤੁਰ ਕੇ ਦਿਖਾ।
ਡੰਡੇ ਨਾਲ ਤੁਰ ਕੇ ਦਿਖਾ, ਬੀਬੀ ਕਿਵੇਂ ਤੁਰਦੀ ਹੁੰਦੀ ਹੈ,
ਬੀਬੀ ਕਿਵੇਂ ਤੁਰਦੀ ਹੈ? ਲੈ
ਆਈ ਕਿੱਤੀ।
ਤੁਰ ਕੇ, ਤੁਰ ਕੇ ਦਿਖਾ।
ਕਿਵੇਂ ਤੁਰਦੀ?
ਆਈ ਕਿੱਤੀ, ਆਈ ਕਿੱਤੀ।
ਨਹੀਂ ਨਹੀਂ, ਉਵੇਂ ਜਿਵੇਂ ਬੀਬੀ ਤੁਰਦੀ ਆ।
ਆਈ ਕਰਤੀ ਆ। ਆਈ ਕਰਤੀ ਆ, ਆਈ ਕਰਤੀ ਆ।
ਬੀਬੀ ਕਿਵੇਂ ਤੁਰਦੀ ਹੁੰਦੀ ਆ? ਆਵੇ ਹੋਵੇ, ਹੁਣ ਤੁਰੂਗੀ, ਇੱਧਰ ਨੂੰ ਤੁਰੂਗੀ। ਹਾਂ, ਇੱਧਰ ਨੂੰ ਤੁਰ। ਕਿਵੇਂ ਤੁਰਦੀ ਬੀਬੀ?
ਬਾਹਰ ਹੀ ਚਲੀ ਗਈ। ਬਸ ਬਸ।
ਇੱਧਰ ਨੂੰ ਤੁਰ ਕੇ ਆ, ਇੱਧਰ ਨੂੰ, ਇੱਧਰ ਨੂੰ। ਹਾਂ, ਹੁਣ ਲੈ ਲੈ।
ਆ ਫਲੋ। ਪਾਪਾ ਮੈਂ
ਅਸੀਂ ਚੱਲੇ ਕੂੜਾ ਸੱਟਣ ਅੱਜ। ਪਾਣੀ ਪਾਣੀ ਤੇ ਸਾਡਾ ਪਿਆ ਹੈ ਕਿ ਲੈ ਕੇ ਆਣਾ ਹੈ?
ਪਾਣੀ ਤਾਂ ਨਹੀਂ ਆਉਣਾ।
ਪਾਣੀ ਨਹੀਂ ਲੈਣਾ? ਚਲੋ ਟੰਗ ਤਾਂ ਮੈਂ ਲੱਤ ਕਿਤੇ, ਇਹਨੂੰ ਅੱਗੇ ਪਾ ਲਓ।
ਆ ਜਾ ਬੇਬੇ।
ਚਲੋ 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 ਚਲੋ।
ਵਾਹਿਗੁਰੂ, ਧੰਨ ਸਤਿਨਾਮ ਵਾਹਿਗੁਰੂ
ਅਸੀਂ ਚੱਲੇ ਪੈਟਰੋਲ ਪਵਾਉਣ ਗੱਡੀ 'ਚ ਨਾ, ਬਾਈਕ 'ਚ ਪੈਟਰੋਲ ਨਹੀਂ ਹੈ। ਓਹੋ, ਗੱਡੀਆਂ ਆਈ ਜਾਂਦੀਆਂ ਪਿੱਛੋਂ।
ਵਾਹਿਗੁਰੂ ਵਾਹਿਗੁਰੂ
ਇਹ ਵੀ ਹਫਤੇ ਬਾਅਦ ਪੈਣਾ ਹੀ ਪੈਣਾ ਹੁੰਦਾ ਹਨਾ। ਹਫਤੇ ਬਾਅਦ ਪੈਂਦਾ, ਪੰਦਰਾਂ ਦਿਨਾਂ ਬਾਅਦ ਪੈ ਰਿਹਾ ਹੁਣ, ਦਸ ਦਿਨਾਂ ਬਾਅਦ।
ਜੇ ਜਾਣਾ ਪਏ ਫਿਰ ਤਾਂ ਪੈ ਜਾਂਦਾ ਹੱਥ ਬਾਹਰ ਹੀ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਹਾਂ ਹਾਂ, ਗਏ ਨਹੀਂ ਨਾ ਅਸੀਂ, ਇੱਕ ਦਿਨ ਹੀ ਗਏ ਸੀ ਬਾਘੇ ਪੁਰਾਣੇ ਬਸ।
ਹਾਂ, ਪੰਦਰਾਂ ਦਿਨਾਂ ਬਾਅਦ ਪਵਾਇਆ। ਵਾਹਿਗੁਰੂ।
ਅਸੀਂ ਗਏ ਆ ਬਾਘੇ ਪੁਰਾਣੇ ਇੱਕ ਕਿ ਦੋ ਤਰੀਕ ਦੇ,
ਹਾਂ, ਦੋ ਦੋ ਗੇੜੇ ਲਾ ਕੇ ਮਿਲਣਾ। ਵਾਹਿਗੁਰੂ ਵਾਹਿਗੁਰੂ।
ਦੋ ਨਹੀਂ ਤਿੰਨ ਤਰੀਕ, ਹਾਂ ਤਿੰਨ ਤਰੀਕ ਗਏ ਸੀ, ਹਫਤਾ ਹੋ ਗਿਆ।
ਜਪਨੂਰ ਰੋਜ਼ ਦੀ ਤਰ੍ਹਾਂ ਕੋਠੇ ਤੇ ਆ ਆਪਣੀ ਭੂਆ ਕੋਲ, ਤੇ ਰਮਨ ਬਣਾ ਰਹੀ ਆ ਸਬਜ਼ੀ। ਸਬਜ਼ੀ ਬਣਾਉਣ ਵਾਲੀ ਸੀਗੀ, ਆਟਾ ਗੁੰਦਣੇ ਵਾਲਾ ਥਾ, ਗੁੰਨਣ ਵਾਲਾ ਸੀਗਾ, ਤੇ ਉਹ ਗੁੰਨ ਰਹੀ ਹੈ। ਤੇ ਬਸ ਮੇਰੇ ਖਿਆਲ ਨਾਲ ਹੁਣ ਦੁੱਧ ਨੂੰ ਉਬਾਲਾ ਦੇ ਰਹੀ ਹੋਊਗੀ। ਤੇ ਕੱਲ੍ਹ ਨੂੰ ਕਿਉਂਕਿ ਵਿਆਹ 'ਤੇ ਵੀ ਜਾਣਾ ਗਾ, ਤੇ ਵਿਆਹ ਦੀਆਂ ਤਿਆਰੀਆਂ ਨੇ ਹੈ ਨਾ। ਤੇ ਕਿਉਂਕਿ ਕਾਰਡ ਆਇਆ, ਫਿਰ ਬਾਈ ਨੇ ਫੋਨ ਲਾਇਆ, ਤੇ ਬਾਈ ਕਹਿੰਦੇ ਵੀ ਜ਼ਰੂਰ ਆਉਣਾ ਹੈ ਨਾ ਸਾਰਿਆਂ ਨੇ। ਤੇ ਫਿਰ ਅਸੀਂ ਕੱਲ੍ਹ ਨੂੰ ਜਾਵਾਂਗੇ ਤੇ ਕੋਸ਼ਿਸ਼ ਕਰਾਂਗੇ ਤੁਹਾਨੂੰ ਜਿੰਨਾ ਕੁ ਵਿਆਹ ਦਿਖਾ ਸਕੀਏ ਦਿਖਾਵਾਂਗੇ। ਰਮਨ ਆ ਰਹੀ ਹੈ, ਐਂਟਰੀ ਹੋ ਗਈ ਰਮਨ ਦੀ। ਆ ਗਈ ਆ।
ਉਹ ਮੋਟਰ ਸ਼ਰਟ ਕੱਢਣੀ ਸੀ ਤੁਹਾਡੀ।
ਕੋਈ ਗੱਲ ਨਹੀਂ।
ਮੈਂ ਸਵੇਰੇ ਨਹੀਂ ਕੱਢਣੀ।
ਹਾਂ।
ਨਾ ਨਾ, ਮੈਂ ਬਿਸਤਰੇ ਦਾ ਖਲਾਰਾ ਨਹੀਂ ਪਾ ਕੇ ਜਾਣਾ ਮੈਂ ਸਵੇਰੇ।
ਕਿੱਥੋਂ ਕੱਢਣੀ ਆ? ਮਧੂ ਆ ਜੂਗੀ, ਹੁਣ ਮੇਰਾ ਜ਼ੋਰ ਲੱਗੂਗਾ ਇਹਦੇ ਨਾਲ।
ਉਹ ਤੁਸੀਂ ਤੇ ਖੋਲਣਾ ਹੀ ਨਹੀਂ ਕੁਛ।
ਹਾਂ।
ਤੁਸੀਂ ਸਿਰਫ ਗੱਦਾ ਚੱਕਣਾ।
ਹਾਂ, ਗੱਦਾ ਮੈਂ ਚੱਕ ਲੈਣਾ।
ਗੱਦਾ ਚੱਕ ਕੇ ਸਿਰਫ ਇੱਥੋਂ ਤੱਕ ਕਰਨਾ, ਤਾਂ ਕਿ ਮੈਂ ਅਗਲਾ ਜਿਹੜਾ ਅੰਦਰਲਾ ਬਾਕਸ ਹੈ ਨਾ, ਉਹ ਖੋਲਣਾ, ਉਹਦੇ ਉੱਤੇ ਅੱਗੇ ਹੀ ਪਈ ਹੈ।
ਹਾਂ। ਨਹੀਂ, ਇੱਧਰਲਾ ਬਾਕਸ ਚੱਕਣਾ?
ਹਾਂ, ਐ ਨਹੀਂ ਚੱਕਣਾ।
ਇੱਧਰੋਂ ਗੱਦਾ ਚੱਕਣਾ ਮੈਂ।
ਤੁਸੀਂ ਇੱਧਰੋਂ ਗੱਦਾ ਚੱਕਣਾ, ਇੱਧਰੋਂ ਗੱਦਾ ਚੱਕ ਕੇ ਉੱਤੇ ਬੈੱਡ ਤੇ ਬਹਿ ਜਿਓ।
ਹਾਂ।
ਠੀਕ ਹੈ?
ਹਾਂ।
ਫਿਰ ਬੈੱਡ ਤੇ ਬਹਿ ਕੇ ਹੋਰ ਗੱਦਾ ਚੱਕ ਦਿਓ, ਖੜਾ ਕਰ ਦਿਓ।
ਅੱਛਾ।
ਠੀਕ ਹੈ, ਤਾਂ ਕਿ ਐ ਨਾ ਮੈਨੂੰ ਕੱਪੜੇ ਚੱਕਣੇ ਪੈਣ।
ਅੱਛਾ।
ਚੱਕਦੇ ਆ ਨਾ, ਤੇ ਉਹ ਥੋੜਾ ਜਿਹਾ ਹੋਰ ਚੱਕਣਾ ਤੇ ਉਹ ਮੈਂ ਬਾਕਸ ਦੂਜਾ।
ਹਾਂ। ਠੀਕ ਆ, ਇੱਧਰ ਨੂੰ ਰਿਸਕ ਜੂਗਾ ਨਾਲੇ ਇੱਧਰੋਂ ਤੇਰਾ ਢੱਕਣ ਚੱਕਣਾ ਸੌਖਾ ਹੋ ਜਾਊਗਾ।
ਹਾਂ, ਮੈਨੂੰ ਐ ਮੈਂ ਫਿਰ ਜੇ ਤਾਂ ਹੀ ਵਿਛਾਵਾਂ, ਉਹ ਪਾਣੀ ਗਿਰਿਆ, ਗਿੱਲਾ ਹੋਇਆ ਪਿਆ ਬੈੱਡ ਸਾਰਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਜੱਪ ਨੂੰ ਕਰਦੀ ਰਹਿੰਦੀ ਕੋਈ ਨਾ ਕੋਈ ਕਾਰੇ, ਪਾਣੀ ਟੂਣੀ ਰੋਲਦੀ।
ਉਹਨੇ ਆਣਾ ਨਹੀਂ ਫਿਰ, ਮੈਂ ਉਹ ਆ ਗਈ ਨਾ, ਫਿਰ ਕੰਮ ਨਹੀਂ ਹੋਣਾ। ਫਿਰ ਮੈਂ ਚਾਦਰ ਵੀ ਨਾਲੋਂ ਨਾਲ ਸਵਾਰਨੀ ਹੈ, ਖਲਾਰਾ ਨਹੀਂ ਮੈਂ ਪਾ ਕੇ ਰੱਖਣਾ।
ਹਾਂ, ਚੱਲ ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਓਕੇ।
ਟੀਵੀ ਨੂੰ ਬੰਦ ਹੀ ਕਰ ਦੋ, ਨਹੀਂ ਚੱਲ ਰਿਹਾ ਤੇ।
ਨੈਟ ਚੱਲ ਨਹੀਂ ਰਿਹਾ ਗਾ।
ਮੈਂ ਕਹਿੰਦੀ ਮੈਂ ਟੈਚੀ ਹਜੇ ਨੀਚੇ ਹੀ ਰਹਿਣਾ ਹੈ ਨਾ ਹੁਣ ਜਪਨੂਰ ਵਾਲਾ, ਠੀਕ ਹੈ।
ਹਾਂ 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 ਹਾਂ, ਕੱਪੜੇ ਕੁੱਪੜੇ ਜਿਹੜੇ ਸਾਂਭਣੇ ਆ, ਉਹ ਸਾਂਭੇ ਜਾਣਗੇ।
ਨਹੀਂ, ਜਪਨੂਰ ਵਾਲਾ ਟੈਚੀ ਹੈ ਨਾ, ਮਧੂ ਆਂਦੀ ਨਾ ਨੀਚੇ, ਆਹ ਡੱਬਾ ਉੱਤੇ ਰਖਵਾਨੀ ਆ ਉੱਥੇ।
ਹੂੰ। ਅੱਛਾ, ਫੇਰ
ਇਹਦੇ ਚ ਕੈਟਲ ਹੈਗੀ ਹੈ, ਮੈਂ ਕਹਿੰਦੀ ਕੈਟਲ ਹੁਣ ਖੋਲਣਾ ਤੇ ਹੈ ਹੀ ਹੈ, ਮੈਂ ਕੈਟਲ ਵੀ ਰੱਖਦਾ ਉੱਧਰ, ਇਹਦੇ ਚੋਂ ਕੈਟਲ ਕੱਢਾਂ।
ਕਿਤਨਾ ਜ਼ੋਰ ਲੱਗਿਆ।
ਐਨਾ ਨਹੀਂ, ਬਸ ਗੱਦਾ ਹੀ ਚੱਕਣਾ, ਬੈੱਡ ਤੇ ਬੈੱਡ ਤੇ ਮੈਂ ਚੁਕਵਾ ਹੀ ਨਹੀਂ ਰਹੀ।
ਉਹ ਕੰਬਲ ਕੁੰਬਲ ਤਾਂ ਸੱਟ ਦੇ ਪਰੇ।
ਨਹੀਂ ਚੱਕਣਾ ਉਹ, ਮੈਂ ਦੱਸ, ਤੁਸੀਂ ਗੱਦਾ ਚੱਕੋ, ਸਿਰਫ ਗੱਦਾ ਚੱਕੋ।
ਆਹ ਚੱਕਣਾ? ਨਹੀਂ, ਫਿਰ ਉਹ ਭਾਰ ਇਹਨਾਂ ਥੋੜ੍ਹਾ ਖਿੱਚੂਗਾ ਮੈਂ।
ਓਹੋ, ਖਿੱਚ ਲਏਗਾ। ਮੈਨੂੰ ਮੈਂ ਮੈਨੂੰ ਮੈਂ ਦੱਸਦੀ ਹਾਂ ਨਾ, ਆ ਗਈ ਉਹ ਬਸ। ਉਹ ਗੱਦਾ ਨਹੀਂ ਖਿੱਚਣਾ ਬਾਪੂ।
ਐਡਾ ਭਾਰ। ਡਾਕਟਰ ਕਰਦੇ ਹੀ ਆ ਡਾਕਟਰ ਹੋ ਰਿਹਾ ਗਾ।
ਡਾਕਟਰ
ਡਾਕਟਰ ਸਾਹਿਬ ਬੜੇ ਸਿਆਣੇ ਮਾਰ ਬੜੇ ਆ ਇਹ ਡਾਕਟਰ ਸਾਹਿਬ। ਹਾਂ, ਇਹਨਾਂ ਤੋਂ ਦਵਾਈ ਚੱਲਦੀ ਆ ਆਪਣੀ।
ਹੁਣ ਆਪਣਾ ਸਾਰਾ ਸਿਸਟਮ ਖੋਲਣਗੇ
ਹਾਂ, ਟੀਕਾ ਲਾਉਣਗੇ, ਕਹਿੰਦੇ ਟੀਕਾ ਲੱਗੂਗਾ,
ਜੀ, ਇੰਜੈਕਸ਼ਨ ਤੇ। ਹਾਂ, ਸਟੈਥੋਸਕੋਪ ਤਾਂ ਟੁੱਟਣ ਵਾਲਾ, ਬਸ ਸਕਿੰਟ ਵੀ ਨਹੀਂ ਲੱਗਣਾ, ਟੁੱਟ ਜਾਣਾ।
ਇੰਜੈਕਸ਼ਨ। ਹੁਣ ਆਹ ਫੋਲਾ ਫਾਲੀ ਲੱਗੀ ਪਈ ਕਰਨ, ਦੇਖੋ ਤੁਸੀਂ
ਖਿਡੌਣੇ ਕੱਢ ਰਹੀ ਆਪਣੇ। ਇਹ ਦੇਖੋ, ਵੇਖੋ ਕੀ ਕੱਢ ਰਹੀ ਹੈ। ਮੈਨੂੰ ਦੋ ਮੋ ਇਹਨੇ ਸਾਰਾ ਖਲਾਰਾ ਪਾਣਾ, ਇੱਕ ਇੱਕ ਚੀਜ਼ ਕੱਢ ਦੋ ਇਹਨੂੰ।
ਮੈਂ ਬੋਲ ਕੁੱਤੀ
ਕੀ ਕੱਢਣਾ।
ਬਾਲਾ
ਟੋਕਰੀ ਨਾ ਇਹਦੇ ਖਿਡੌਣਿਆਂ ਦੀ ਆ। ਬੋਲ ਬੋਲ ਕਿਹੜੀ ਕੱਢਣੀ ਆ?
ਭੂਤ ਨੰਗੀ ਮੈਂ ਦੋਂਗੀ ਭੂਤ ਨੂੰ
ਭੂਤ ਨਾਲ ਡਰਾਏਂਗੀ? ਮੰਮਾ ਨੂੰ ਡਰਾ ਦੇ ਕਾਕੇ।
ਲੈ, ਉਹ ਵੀਡੀਓ 'ਚ ਨਾ ਦਿਖਾਓ ਇਹ ਚੀਜ਼।
ਕਿਹਾ ਨਾ ਵੀ ਡਾਕਟਰ ਸਾਹਿਬ ਟੀਕਾ ਲਾਉਣਗੇ ਲਾਉਣਗੇ।
ਇੱਥੇ ਨਹੀਂ ਲੱਗਦੀ, ਪਾਪਾ ਦੇ ਲੱਗੇਗੀ।
ਨਾੜ 'ਚ ਲੱਗੂਗਾ ਡਾਕਟਰ ਸਾਹਿਬ।
ਲੱਗ ਗਿਆ।
ਚੱਕ, ਉਹੀ ਸੂਈ ਲਾ ਦਿੰਦਾ ਡਾਕਟਰ। ਪੁਰਾਣਾ ਦੂਜਾ ਪੁਰਾਣੇ ਡਾਕਟਰਾਂ ਵਰਗਾ ਕੰਮ ਆ। ਵਾਲਦਾ ਵੂਲਦਾ ਨਹੀਂ ਸੂਈ ਨਾ ਨਵੀਂ ਸਿਰੰਜ ਵਰਤੇ, ਉਹ ਇਹਦੇ ਨਾਲ ਹੀ ਚੱਕ ਦਿੰਦਾ ਡਾਕਟਰ ਇਹ। ਹੂੰ, ਪਤਾ ਨਹੀਂ ਕਿੰਨੇ ਕਿ ਦਵਾਈ ਭਰੀ ਵੀ ਆ,
ਠੀਕ ਹੈ, ਮੈਂ ਭੂਤ
ਦਵਾਈ ਗੋਲੀਆਂ। ਉੱਥੇ ਆਇਆ ਨਹੀਂ ਗਾ ਜੀ।
ਪੂਰਾ ਤੂੰ ਹੋਊਗਾ।
ਇਹਦੇ 'ਚ ਸੈੱਲ ਪਾ ਕੇ ਵੇਖੀ ਆਪਾਂ, ਸੈੱਲ ਕਿਹੜੇ ਪੈਂਦੇ ਆ ਇਹਦੇ 'ਚ?
ਚੱਲਣਾ ਹੀ ਨਹੀਂ,
ਹੂੰ,
ਪਤਾ ਨਹੀਂ।
ਆਪਣੀ ਮਾੜੀ
ਮੈਂ
ਕੀ ਟੁੱਟ ਗਿਆ?
ਆ
ਤੋੜਤਾ ਤੁਸੀਂ ਸਟੈਥੋਸਕੋਪ। ਡਾਕਟਰ ਸਾਹਿਬ ਬਣਨ ਲੱਗੇ ਨੇ। ਕੱਲ੍ਹ ਕੱਲ੍ਹ ਦੀ ਵੀਡੀਓ ਦੇ ਵਿੱਚ ਨਾ ਇੱਕ ਮੈਂ ਗੱਲ ਦੱਸੀ ਸੀ ਕਿ ਅਸੀਂ ਇੱਕ ਇੰਪੋਰਟੈਂਟ ਗੱਲ ਕਰਨੀ ਹੈ, ਉਹ ਅਸੀਂ ਕਰਨਾ ਵੀ ਚਾਹੁੰਦੇ ਸੀ, ਪਰ ਨਾ ਰਾਤ ਨਾ ਸਾਨੂੰ ਭੈਣ ਦਾ ਫੋਨ ਆਇਆ।
ਖੜ੍ਹ ਡੌਗੀ ਚਲਾਉਣੇ।
ਉਹ ਭੈਣ ਬਾਹਰ ਨੇ ਆਪਣਾ, ਅਤੇ
ਹੂੰ ਹੂੰ।
ਉਹਨਾਂ ਨੇ ਸਾਨੂੰ ਉਸ ਗੱਲ ਬਾਰੇ ਸਮਝਾਇਆ। ਮੈਂ ਦੀਦੀ ਨੂੰ ਕਿਹਾ ਵੀ ਸੀ, ਮੈਂ ਕਿ ਦੀਦੀ ਅਸੀਂ ਸਗੋਂ ਇਸ ਟੋਪਿਕ 'ਤੇ ਗੱਲ ਕਰਨੀ ਸੀ, ਅਤੇ ਪਰ ਉਹਨਾਂ ਨੇ ਕਿਹਾ ਕਿ ਕੋਈ ਕਿਸੇ ਦੀ ਗੱਲ ਨਹੀਂ ਅਸੀਂ ਕਰਨੀ ਹੈ ਨਾ, ਕਿਸੇ ਨੂੰ ਲੈ ਕੇ ਕਿ ਉਸ ਅਕੋਰਡਿੰਗ ਕਿ ਕੋਈ ਸਾਡੇ 'ਤੇ ਵੀ ਗੱਲ ਕਰੇ। ਉਹ ਅੱਵਲ ਤਾਂ ਅਗਰ ਸਾਡੇ 'ਚ ਕੋਈ ਕਿਸੇ ਗੱਲ ਦੀ ਕਮੀ ਹੋਏਗੀ ਹੈ ਨਾ, ਜਾਂ ਹੇਰਾਫੇਰੀ ਵਾਲੀ ਕੋਈ ਗੱਲ ਹੋਏਗੀ, ਤਾਂ ਫਿਰ ਕੋਤੇ ਕੋਈ ਕਰੇਗਾ। ਅਤੇ ਜੇ ਇਹੋ ਜਿਹੀ ਗੱਲ ਹੀ ਨਹੀਂ ਆਈ ਜਾਂ ਆਪਾਂ ਇਹੋ ਜਿਹੇ ਨਹੀਂ ਹਾਂ, ਜਾਂ ਜਿਵੇਂ ਕਿ ਸਾਨੂੰ ਸਾਰੇ ਮਿਲਣ ਆਉਂਦੇ ਨੇ, ਉਹ ਵੀ ਉਹੀ ਉਹਨਾਂ ਦਾ ਪਿਆਰ ਮਿਲਦਾ ਰਹੇ ਤਾਂ ਸਾਨੂੰ ਉਹੀਓ ਬਹੁਤ ਹੈ, ਬਾਕੀ ਕੀ ਕਰਨਾ। ਅਸੀਂ ਇਸ ਗੱਲ ਉਹ ਉਸ ਗੱਲ 'ਤੇ ਜਿਹੜੇ ਮੁੱਦੇ 'ਤੇ ਗੱਲ ਕਰਨੀ ਸੀ, ਉਹ ਅਸੀਂ ਫਿਰ ਬੰਦ ਟੋਪਿਕ ਹੀ ਬੰਦ ਕਰਤਾ ਕਿ ਚਲੋ ਹੁਣ ਅਸੀਂ ਗੱਲ ਨਹੀਂ ਕਰਨੀ ਹੈ ਨਾ। ਬਾਕੀ ਹਰਜੀਤ ਨੂੰ ਵੀ ਇਹੀ ਲੱਗਦਾ ਹੁਣ ਕਿ ਅਸੀਂ ਇੱਕ ਕਿਸੇ ਉਹ ਮਤਲਬ ਕਿਸੇ ਵੀ ਥਰਡ ਪਰਸਨ ਦੀ ਗੱਲ ਨੂੰ ਲੈ ਕੇ ਆਪਣੇ ਨਾਲ ਨਾ ਜੋੜੀਏ ਉਸ ਗੱਲ ਨੂੰ, ਕਿਉਂਕਿ ਹਰ ਕਿਸੇ ਨਾਲ ਹਰ ਕਿਸੇ ਦੀ ਆਪਣੀ ਆਪਣੀ ਕੁਆਲਿਟੀ ਹੈਗੀ ਹੈ, ਆਪਣੀ ਆਪਣੀ ਵੈਲਿਊ ਹੈ, ਅਤੇ ਵੈਲਿਊ ਬਣਾਉਣੀ ਆਪਣੇ ਹੱਥ 'ਚ ਹੁੰਦੀ ਹੈ ਹੈ ਨਾ, ਇੱਜ਼ਤ ਬਣਾਉਣੀ। ਅਤੇ ਉਸ ਕਾਰਨ ਨਾ ਅਸੀਂ ਥੋੜ੍ਹਾ ਜਿਹਾ ਇਹ ਵੀ ਹੋ ਜਾਂਦਾ ਕਿ ਅਸੀਂ ਢਾਈ ਤਿੰਨ ਸਾਲਾਂ ਤੋਂ ਵਲੋਗਿੰਗ ਕਰ ਰਹੇ ਹਾਂ ਅਤੇ ਸ਼ਾਇਦ ਅਸੀਂ ਉਸ ਮੁਕਾਮ ਤੱਕ ਨਹੀਂ ਪਹੁੰਚ ਸਕੇ ਜੋ ਸ਼ਾਇਦ ਸਾਡੇ ਤੋਂ ਬਾਅਦ ਦੇ ਉਸ ਮੁਕਾਮ ਤੱਕ ਪਹੁੰਚ ਗਏ ਹੈ। ਪਰ ਜ ਜਦੋਂ ਜਿੱਥੇ ਪਰਮਾਤਮਾ ਨੇ ਰੱਖਣਾ ਹੁੰਦਾ, ਉੱਥੇ ਰੱਖ ਹੀ ਲੈਂਦਾ। ਸਿਰਫ ਇਮਾਨਦਾਰੀ ਦੀ ਕ ਇਮਾਨਦਾਰੀ ਨਾਲ ਹੀ ਆਪਣਾ ਸਾਰੇ ਪਾਸੇ ਕੋਈ ਵੀ ਚੀਜ਼ ਹੈ ਹੈ ਨਾ, ਜਾਂ ਗੱਲਬਾਤ ਹੈ, ਇਮਾ ਉਹਦੇ 'ਚ ਵੀ ਇਮਾਨਦਾਰੀ ਹੋਣੀ ਚਾਹੀਦੀ ਹੈ, ਨੀਅਤ 'ਚ ਇਮਾਨਦਾਰੀ ਹੋਣੀ ਚਾਹੀਦੀ, ਨੀਅਤ ਸਾਫ਼ ਹੋਣੀ ਚਾਹੀਦੀ ਹੈ। ਉਹਨਾਂ ਚੀਜ਼ਾਂ ਇਹਨਾਂ ਚੀਜ਼ਾਂ ਦੀ ਮੈਂ ਕਹਿੰਦੀ ਹਾਂ ਪਰਮਾਤਮਾ ਬਸ ਨਜ਼ਰ ਸਵੱਲੀ ਰੱਖੇ, ਹੋਰ ਕੁਛ ਨਹੀਂ ਚਾਹੀਦਾ। ਬਾਕੀ ਦੁਨੀਆ ਦਾ ਕੀ ਹੈ, ਦੁਨੀਆ ਦਾ ਮੂੰਹ ਵੀ ਨਹੀਂ ਫੜਿਆ ਜਾ ਸਕਦਾ, ਚੰਗੇ ਵੀ ਨੇ, ਮਾੜੇ ਵੀ ਬੈਠੇ ਨੇ। ਬਾਕੀ ਜੋ ਸੱਚ ਹੈ ਕਿਸੇ ਦਾ, ਉਹ ਤਾਂ ਚਲੋ ਪਰਮਾਤਮਾ ਵੀ ਜਾਣਦਾ ਹੀ ਹੈ ਅਤੇ ਅੰ ਪਰਮਾਤਮਾ ਅੰਦਰ ਬੈਠਾ ਜਾਣਦਾ। ਬਾਕੀ ਸਫਾਈਆਂ ਦੇਣ ਨਾਲ ਤਾਂ ਕੁਛ ਨਹੀਂ ਹੋਏਗਾ। ਬਾਕੀ ਹਾਂ, ਕੋਈ ਅਗਰ ਕਿਸੇ ਨੂੰ ਕੁਛ ਕਹੀ ਜਾ ਰਿਹਾ ਹੈ ਨਾ ਬਾਰ ਬਾਰ, ਤਾਂ ਚਲੋ ਉਹ 'ਚ ਕਿੰਨੀ ਕੁ ਸੱਚਾਈ ਹੈਗੀ ਹੈ ਜਾਂ ਕਿੰਨਾ ਕੁ ਝੂਠ ਹੈ, ਇਹ ਤਾਂ ਪਰਮਾਤਮਾ ਜਾਣਦਾ ਜਾਂ ਖੁਦ ਉਹ ਇਨਸਾਨ ਜਾਣਦਾ ਹੁੰਦਾ।
ਬਸ ਇਸ ਗੱਲ ਕਰਕੇ ਹੀ ਅਸੀਂ ਉਹ ਟੋਪਿਕ ਛੇੜ ਬੰਦ ਹੀ ਕਰਤਾ। ਅਤੇ ਕਿਉਂਕਿ ਜਦੋਂ ਪਰਮਾਤਮਾ ਨੇ ਸਾਨੂੰ ਉਸ ਮੁਕਾਮ ਤੱਕ ਪਹੁੰਚਾਉਣਾ ਹੋਇਆ ਤਾਂ ਉਸ ਮੁਕਾਮ ਤੱਕ ਅਸੀਂ ਪਹੁੰਚ ਵੀ ਜਾਵਾਂਗੇ। ਬਸ ਇੰਨਾ ਕਹਿਣਾ। ਤੁਸੀਂ ਵੀ ਸੋਚੋਗੇ ਕਿ ਗੱਲ ਡਾਇਰੈਕਟ ਨਹੀਂ ਅਸੀਂ ਕਰ ਰਹੇ, ਅਤੇ ਸਮਝਣ ਵਾਲੇ ਸ਼ਾਇਦ ਸਮਝ ਵੀ ਜਾਣ ਅਤੇ ਨਾ ਸਮਝਣ ਵਾਲੇ ਨਾ ਵੀ ਸਮਝਣ, ਕੀ ਪਤਾ ਹੈ ਨਾ। ਇਸ ਲਈ ਅਸੀਂ ਗੱਲ ਖੋਲ੍ਹ ਕੇ ਕਰਨਾ ਨਹੀਂ ਚਾ ਚਾਹ ਰਹੇ ਸੀ ਅਤੇ ਹੁਣ ਅਸੀਂ ਕਰਾਂਗੇ ਵੀ ਨਹੀਂ। ਅਤੇ ਨਾਮ ਲੈ ਕੇ ਤਾਂ ਕਦੀ ਵੀ ਨਹੀਂ ਕਿਸੇ ਦੀ ਗੱਲ ਕੀਤੀ ਜਾ ਸਕਦੀ, ਕਿਉਂਕਿ ਕੱਲ੍ਹ ਨੂੰ ਆਪਣੇ 'ਤੇ ਹੋ ਜਾਂਦੀ ਹੈ ਗੱਲ, ਹੈ ਨਾ, ਉੱਠਦੀ ਹੈ, ਇਹ ਚੀਜ਼ ਹੋ ਜਾਂਦੀ ਹੈ। ਇਸ ਲਈ ਅੱਜ ਦਾ ਵਲੋਗ ਇੱਥੋਂ ਤੱਕ ਹੀ ਸੀ। ਅਤੇ ਕਿਉਂਕਿ ਜਪਨੂਰ ਦੀਆਂ ਜਿਹੜੀਆਂ ਗੱਲਾਂ ਬਾਤਾਂ ਉਹ ਦਿਨੋਂ ਦਿਨ ਵਧੀ ਜਾ ਰਹੀਆਂ। ਸਕੂਟਰ ਹੈ ਪੁੱਤ। ਅਤੇ ਅੱਜ ਜਪਨੂਰ ਦੇ ਮੈਂ ਤੁਹਾਨੂੰ ਦੱਸਣੀ ਆ, ਅੱਜ ਜਪਨੂਰ ਦੀ ਪੜ੍ਹਾਈ ਸ਼ੁਰੂ ਮੈਂ ਆਪ ਕੀਤੀ ਹੈ। ਜਪਨੂਰ ਨੂੰ ਸਟੈਂਡਿੰਗ ਲਾਈਨ ਕਰਾਉਣੀ ਸ਼ੁਰੂ ਕੀਤੀ ਹੈ, ਮਤਲਬ ਵਨ ਕਰਾਉਣਾ ਸ਼ੁਰੂ ਕੀਤਾ। ਅਤੇ ਜਪਨੂਰ ਨੇ ਜਦੋਂ ਵਨ ਪਾਇਆ, ਸਭ ਤੋਂ ਪਹਿਲੇ ਇਹ ਦੇਖ ਲਓ ਕਿ ਬੱਚੇ ਨੂੰ ਕਦੇ ਵੀ ਪੈਨ ਜਾਂ ਪੈਨ ਜਾਂ ਪੈਨਸਲ ਫੜਨੀ ਨਹੀਂ ਆਉਂਦੀ, ਅਤੇ ਜਪਨੂਰ ਨੂੰ ਇਸ ਚੀਜ਼ ਦਾ ਇੰਨਾ ਘਰ ਰਹਿ ਕੇ, ਜਾਂ ਮੈਂ ਹਜੇ ਕੁਛ ਕਰਾਉਂਦੀ ਨਹੀਂ ਸੀ, ਉਵੇਂ ਹੀ ਪੈਨ ਕਾਪੀ ਇਹਨੂੰ ਫੜਾ ਦੇਣਾ, ਅਤੇ ਉਸ ਚੀਜ਼ ਤੋਂ ਹੀ ਇੰਨੀ ਇਹਨੂੰ ਇਸ ਚੀਜ਼ ਦੀ ਪ੍ਰੈਕਟਿਸ ਹੋਈ ਹੈ ਕਿ ਇਹ ਆਪਣਾ ਪੈਨ ਫੜਨ ਲੱਗ ਗਈ, ਪੈਨਸਲ ਫੜਨ ਲੱਗ ਗਈ ਹੈ।
ਮੇਰੇ ਪਾਪਾ ਲੈ ਕੇ ਆਇਆ। ਬੂਮ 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 ਬੂਮ।
ਅਤੇ ਬਾਕੀ ਸਟੈਂਡਿੰਗ ਲਾਈਨ ਇਹਨੂੰ ਮੈਂ ਕਰਵਾਈ,
ਲੈ ਆ।
ਲੈ ਲਓ ਨਹੀਂ, ਡੋਟ ਕਰਾ ਕੇ। ਜੱਪੂ ਵਨ ਲਿਖਿਆ ਸੀ ਨਾ ਅੱਜ, ਕੱਲ੍ਹ ਨੋਟਬੁੱਕ 'ਤੇ ਕਰਕੇ ਦਿਖਾਏਗਾ ਸਵੇਰੇ?
ਹਾਂ।
ਸਵੇਰੇ ਕਰਕੇ ਦਿਖਾਏਗਾ ਸਾਰਿਆਂ ਨੂੰ? ਸਟੈਂਡਿੰਗ ਲਾਈਨ ਲਿਖ ਲਿਖ ਬਣਾਏਗਾ ਨਾ? ਅਤੇ ਇਹ ਇਹ ਵੀ ਅਸੀਂ ਹੌਲੀ ਹੌਲੀ, ਮੈਨੂੰ ਇਹ ਜਪਨੂਰ ਨੂੰ ਮਹੀਨਾ ਡੇਢ ਤੱਕ ਪਾਵਾਂ ਸਕੂਲ ਕਿ ਕਦੋਂ ਤੱਕ ਪਾਵਾਂ, ਗਰਮੀ ਕੱਢ ਕੇ ਪਾਵਾਂ ਜਾਂ ਗਰਮੀ ਤੋਂ ਪਹਿਲੇ ਪਾ ਦਾਂ, ਉਸ ਅਕੋਰਡਿੰਗ ਮੈਂ ਥੋੜ੍ਹਾ ਜਿਹਾ ਪਲੇ ਸਕੂਲ 'ਚ ਪਾਊਂਗੀ ਇਹਨੂੰ। ਅਤੇ ਉਸ ਤੋਂ ਪਹਿਲੇ ਆਏ ਕਿ ਵਨ ਟੂ 'ਤੇ ਲਿਖਣਾ ਸਿੱਖ ਲਏ, ਬੋਲਣਾ ਤਾਂ ਚਲੋ ਆਉਂਦਾ ਹੀ ਹੈ ਇਹਨੂੰ, ਏ ਬੀ ਸੀ ਡੀ ਆਉਂਦੀ ਹੈ, A B C D D ਤੱਕ ਸਿਰਫ ਓਨਲੀ। ਅਤੇ parts of body name, colours name ਦੱਸ ਦਿੰਦੀ ਹੈ। ਜੱਪੂ, ਕਲਰ ਨੇਮ ਦੱਸੇਗਾ?
ਮਿੱਠੀ ਮੈਂ।
ਹਾਂ, ਬਹਿ ਜਾਓ, ਪਾਪਾ ਨੂੰ ਬਿਠਾ ਲਓ ਸਕੂਟਰ 'ਤੇ।
ਛੋਟਾ ਆਇਆ।
ਛੋਟਾ ਹੈ, ਇਹਨੂੰ ਵੀ ਪਤਾ ਛੋਟਾ ਹੈ।
ਮੈਂ ਬੈਠ ਛੋਟਾ ਮੈਂ।
ਛੋਟਾ ਹੈ ਨਾ। ਫਿਰ ਸਾਰਿਆਂ ਨੂੰ ਕਹੋ ਕਿ ਬਾਏ, ਹੁਣ ਮੈਂ ਸੋ ਜਾ।
ਮੈਂ ਸ਼ਾਦੀ ਦੀ ਇੱਕ ਮੇਰੇ।
ਕੀ ਕਰੇਗਾ? ਇਹ ਸਕੂਟਰ 'ਤੇ ਨਹੀਂ ਬੈਠਾ ਜਾਂਦਾ ਪੁੱਤ, ਇਹ ਛੋਟਾ ਸਕੂਟਰ ਹੈ।
ਹੂੰ। ਛੋਟਾ ਕੁਤਰਾ।
ਹਾਂਜੀ, ਪਾਪਾ ਦੀ ਬਾਈਕ ਵੱਡੀ ਹੈ ਨਾ, ਅਤੇ ਉਹਦੇ 'ਤੇ ਸਾਰੇ ਬਹਿ ਜਾਂਦੇ ਨੇ।
ਕਿ ਸਭ ਮੈਂ ਸਭ ਤੋਂ ਟੰਬੇ ਖਾਊਂਗਾ ਮੈਂ, ਕਹਿ ਜਪਨੂਰ ਕੌਰ।
ਮੈਂ ਮੈਂ ਕੁੱਟੂੰਗੇ ਸਾਲੇ ਨੂੰ।
ਕਿਹਨੂੰ ਕੁੱਟਣੇਗਾ?
ਸਾਰਿਆਂ ਨੂੰ ਕੁੱਟੇਗਾ? ਕਿਹਨੂੰ ਕੁੱਟੇਗਾ ਤੂੰ?
ਕੂਟਦੇ ਛੋੜਿਆ।
ਭੂਤ ਦੇ ਸਹੁਰੇ ਆ।
ਨਹੀਂ, ਸਕੂਟਰ ਦੇ ਕੀ ਕੀ ਬੋਲੀ ਹੈ?
ਭੂਤ ਸਾਰਿਆਂ ਨੂੰ ਮੈਂ ਕੁੱਟੂੰਗਾ।
ਹਾਂ, ਅੱਗੇ ਸਕੂਟਰ ਦੇ ਕੀ? ਸਕੂਟਰ ਛੋਟਾ ਆ, ਐਵੇਂ ਬੋਲੀ ਕੁਛ।
ਭੂਤ ਦੇ, ਹਾਂ, ਸਕੂਟਰ ਤਾਂ ਛੋਟਾ ਹੈਗਾ, ਭੂਤ ਦੇ ਪਤਾ ਨਹੀਂ ਕੀ ਹੈ।
ਹੂੰ।
ਅੱਛਾ ਚਲੋ, ਬਾਏ ਬਾਏ ਕਰ ਦੋ ਹੁਣ, ਗੁੱਡ
ਆਵੇ
ਸਤਿ
ਨਾਈਟ ਕਰ ਦੋ।
ਆਵੇ, ਹਵਾ ਲੱਗ ਰਿਹਾ।
ਸ੍ਰੀ ਅਕਾਲ ਕਰ ਦੋ ਦੋਨੇ। ਹਾਂ,
ਹਾਂ, ਗਰਮੀ 'ਚ ਚੱਲਾਂਗੇ ਅਸੀਂ ਐਵੇਂ, ਗਰਮੀ 'ਚ ਹਵਾ ਆਉਂਦੀ ਹੈ ਨਾ।
ਤੇ ਕਾਹਦੇ ਹੱਥ ਆਏ?
ਐਤਕੀ ਏਸੀ ਘੱਟ ਚਲਾਵਾਂਗੇ ਪੁੱਤ, ਬਿੱਲ ਆਉਂਦੇ ਬਹੁਤ।
ਹਾਂ
ਬਿੱਲ ਨਹੀਂ ਐਤਕੀ ਲਿਆਣੇ, ਤਿੰਨ ਭਰ ਲਏ ਬਿੱਲ ਪਿਛਲੇ।
ਚੁੰਗੀ ਚੁੰਗੀ
ਜੱਪੂ, ਜੱਪੂ, ਆ ਜਾਓ।
ਹਾਂ
ਚੁੰਗੀ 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 ਚੁੰਗੀ।
ਹੂੰ
ਕੱਲ ਵਿਆਹ ਤੇ ਜਾਣਾ ਹੈ ਨਾ, ਜੱਪੂ ਨੇ ਭੰਗੜਾ ਪਾਣਾ।
ਹੂੰ।
ਬਾਏ ਕਰ ਦੋ ਫਿਰ। ਅੱਛਾ ਅੱਛਾ, ਟਾਟਾ ਕਰ ਦੋ। ਟਾਟਾ ਤੇ ਪੁਰਾਣੇ ਜ਼ਮਾਨੇ 'ਚ ਕਹਿੰਦੇ ਸੀ ਟਾਟਾ।
Bye, thank you very very much.
ਚਾਹ ਪੀ ਲੋ।
ਚਾਹ ਪੀ ਲਓ।
ਚਾਹ ਪੀ ਲਓ। ਆਹ ਫਰਾਈ ਪੈਨ 'ਚ ਸਬਜ਼ੀ ਗਰਮ ਹੁੰਦੀ ਹੈ।
ਹੱਜੀ ਕੰਮ ਕਰਦੇ ਆ।
ਹੁਣ ਸਾਰੀ ਉਹ ਟੋਕਰੀ ਖੋਲ ਕੇ ਬੈਠੀ ਹੋਈ ਆ ਉਹਨਾਂ।
ਹਮ ਛੱਡੀ ਕਰ
ਹਾਂ, ਤੂੰ ਗਲਤ ਕੀਤਾ ਵਾ, ਟੋਕਰਾ ਜਿਹਾ ਰੱਖਿਆ ਹੋਇਆ ਜਿਹੜਾ ਤੇਰਾ।
ਛੱਡੀ।